ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਵਜੋਤ ਸਿੰਘ ਜੀ।
ਅਹ ਕੀ ਹਾਲਾਤ ਕੀ ਹੈ ਮੌਜੂਦਾ ਇਸ ਟਾਈਮ?
ਹਾਲਾਤ ਜੀ ਮਾਲਕ ਦੀ ਕਿਰਪਾ ਨਾਲ ਸੰਗਤ ਨੇ ਹਾਲਾਤ ਤਾਂ ਸਾਂਭ ਲੈਣੇ। ਹਾਲਾਤ ਚਲੋ ਆਪਾਂ ਇਹ ਵੀ ਨਹੀਂ ਕਹਿੰਦੇ ਏਡੇ ਚੰਗੇ ਨੇ, ਪਰ ਅਸੀਂ ਫਿਰੋਜ਼ਪੁਰ ਦੀ ਸੰਗਤ ਨੂੰ ਅਪੀਲ ਕਰਦੇ ਹਾਂ ਵੀ ਘਬਰਾਓ ਨਾ, ਇੱਥੇ ਆ ਕੇ ਸੇਵਾ ਕਰੋ। ਅਫਵਾਹਾਂ ਤੋਂ ਡਰੋ, ਲੋਕ ਅਫਵਾਹਾਂ ਡਰੇ ਬੰਦ ਨਹੀਂ ਹੋ ਗਿਆ, ਬਾਹੀ ਇਹੋ ਹੀ ਗੱਲ ਮੂੰਹ ਕੱਢਣਾ ਹੀ ਨਹੀਂ ਚਾਹੁੰਦੇ। ਬੜੀ ਪ੍ਰਮਾਤਮਾ ਦੀ ਕਿਰਪਾ ਹੈ, ਸੰਗਤ ਵੇਖੋ ਨਾਲ ਦੇ ਸ਼ਹਿਰਾਂ ਤੋਂ ਵੀ ਪਹੁੰਚੀ ਏ, ਆਪਣਾ ਜੀਰੇ ਤੋਂ, ਤਲਵੰਡੀ, ਮੁੱਦਕੀ, ਬਠਿੰਡਾ, ਫਰੀਦਕੋਟ, ਮਾਨਸਾ, ਜਲਾਲਾਬਾਦ ਤੋਂ, ਤਰਨਤਾਰਨ ਦੇ ਲਾਗੋਂ ਵੀਰ ਆਏ ਨੇ ਤੇ ਹਰਿਆਣੇ ਤੋਂ ਵੀ ਆਏ ਨੇ ਵੀਰ ਤੇ ਸੰਗਰੂਰ ਤੋਂ ਵੀ ਆਏ ਨੇ। ਟਰਾਲੀਆਂ ਮਿੱਟੀ ਦੀਆਂ ਵਿਚਾਰੇ ਪਿੱਛੋਂ ਹੀ ਪੈਕਿੰਗ ਕਰਕੇ ਤੋੜਿਆਂ ਦੀ ਲੈ ਕੇ ਆ ਰਹੇ ਨੇ। ਪਰ ਫਿਰੋਜ਼ਪੁਰ ਦੀ ਸੰਗਤ ਦਾ ਸਾਥ ਹੈ, ਸੰਸਥਾਵਾਂ ਸਾਨੂੰ ਸਾਥ ਬਹੁਤ ਦੇ ਰਹੀਆਂ ਨੇ। ਲੰਗਰ ਵੱਲੋਂ ਚਾਹ ਦੇ ਲੰਗਰ, ਛੋਲੇ, ਕੋਈ ਜੋ ਪੁੱਜਦਾ ਵਿਚਾਰਾ ਲਈ ਜਾਂਦਾ ਹੈ। ਪਰ ਅਸੀਂ ਇਹ ਕਹਿੰਦੇ ਸਾਨੂੰ ਯੂਥ ਦੀ ਲੋੜ ਏ, ਹੁਣ ਸੰਗਤ ਵਾਧੂ ਏ, ਸੱਤ ਵਜੇ ਤੋਂ ਬਾਅਦ ਸੰਗਤ ਇੱਥੇ ਆਵੇ। ਸ਼ਹਿਰ ਦੀ ਸੱਤ ਵਜੇ ਤੱਕ ਦੀਆਂ ਦੁਕਾਨਾਂ ਬੰਦ ਕਰਨ ਮੇਰੇ ਵੀਰ। ਜੇ ਇਹ ਬੰਨ ਨਾਲ ਹੀ ਸ਼ਹਿਰ ਬਚਿਆ, ਜੇ ਬੰਨ ਨੂੰ ਕੁਝ ਹੁੰਦਾ ਆਪਣਾ ਸ਼ਹਿਰ ਡੁੱਬਦਾ ਜੀ। ਪਰ ਅਜੇ ਤੱਕ ਬੰਨ ਬਹੁਤ ਵਧੀਆ, ਇਹੋ ਹੀ ਘਬਰਾਉਣ ਵਾਲੀ ਗੱਲ ਨਹੀਂ, ਡਰੋ ਨਾ, ਇੱਥੇ ਆ ਕੇ ਸੇਵਾ ਕਰੋ। ਸ਼ਾਮ ਨੂੰ ਘੱਟੋ ਘੱਟ ਸ਼ਹਿਰੋਂ ਪੰਦਰਾਂ ਸੌ ਬੰਦਾ ਆਵੇ ਤੇ ਤਾਂ ਵੀ ਬਹੁਤ ਵਧੀਆ ਆਪਾਂ ਰਵਾਂਗੇ, ਨਹੀਂ ਤਾਂ ਆਪਣਾ ਕੰਮ ਜਿੰਨੀ ਵਹੀ ਲਾਣੇ ਆਉਣ ਲਾਣੇ ਪਿਆ ਤਾਂ ਰਾਤ ਦਰਿਆ ਚੜ੍ਹਦਾ ਏ, ਖਿੱਚ ਕੇ ਫਿਰ ਲੈ ਜਾਂਦੇ ਵਿੱਚ, ਕੰਮ ਨਾ ਰੁਕੇ। ਸ਼ਹਿਰ ਦੀ ਸੰਗਤ ਨੂੰ ਬੇਨਤੀ ਹੈ ਵੀ ਵੱਧ ਚੜ੍ਹ ਕੇ ਇੱਥੇ ਪਹੁੰਚੋ। ਰਾਤ ਸੱਤ ਵਜੇ ਤੋਂ ਬਾਅਦ ਸੰਗਤ ਇੱਥੇ ਆਵੇ, ਹੁਣ ਆਉਣ ਦੀ ਲੋੜ ਨਹੀਂ, ਹੁਣ ਸੰਗਤ ਵਾਧੂ ਏ।
ਇੱਕ ਇੱਥੇ ਸਾਨੂੰ ਨੌਜਵਾਨ ਮਿਲੇ, ਕਹਿੰਦੇ ਕਿ ਇੱਥੇ ਤਮਾਸ਼ਬੀਨ ਬੜੇ ਆ ਰਹੇ ਆ, ਨੌ- ਜਿਹੜੇ ਨੌਜਵਾਨ ਸੇਵਾ ਕਰ ਰਹੇ ਆ ਉਹਨਾਂ ਨੂੰ ਵੀ ਰੁਕਾਵਟ ਜਿਹੜੀ ਆ ਪੈਂਦੀ ਆ।
ਰੁਕਾਵਟ ਜੀ ਤਮਾਸ਼ਬੀਨੀ ਕਰਨ ਜਿਹੜੇ ਆ ਰਹੇ ਨੇ ਉਹ ਵਿਚਾਰੇ ਆਉਂਦੇ ਨੇ, ਵੇਖਣ ਆਉਂਦੇ ਨੇ, ਕਈ ਨਹੀਂ ਸੇਵਾ ਕਰ ਸਕਦੇ। ਪਰ ਅਸੀਂ ਕਹਿੰਦੇ ਦਸ ਜਾਣ ਵੀਹ ਜਾਣ ਵਿੱਚੋਂ ਪੰਜ ਤਾਂ ਸੇਵਾ ਤੇ ਲੱਗਦੇ ਨੇ ਨਾ। ਚਲੋ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਮੇਰੇ ਵੀਰ ਜਿਹੜਾ ਆਵੇ ਤੇ ਸੇਵਾ ਕਰੇ, ਕੋਈ ਦਸ ਗੱਟੇ ਪੰਜ ਗੱਟੇ ਸਿੱਟ ਕੇ ਜਾਵੇ। ਤੇ ਸ਼ਾਮ ਨੂੰ ਸੱਤ ਵਜੇ ਮੈਂ ਬਾਰ-ਬਾਰ ਇੱਕੋ ਅਪੀਲ ਕਰਦਾ, ਰਾਤ ਸੰਗਤ ਦੀ ਕਮੀ ਕਰਕੇ ਥੋੜੀ ਪ੍ਰੋਬਲਮ ਆਈ ਏ, ਸੰਗਤ ਸ਼ਾਮ ਨੂੰ ਪਹੁੰਚੇ ਜ਼ਰੂਰ।
ਭਾਜੀ ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਮੋੜਾ ਸਿੰਘ ਅਣਜਾਣ ਹੈ ਜੀ।
ਅਹ ਮੋੜਾ ਜੀ, ਅਹ ਮੌਜੂਦਾ ਹਾਲਾਤਾਂ ਦੀ ਗੱਲ ਕਰੀਏ ਤਾਂ ਸਤਲੁਜ ਦੇ ਕੀ ਹਾਲਾਤ ਆ, ਕਿਉਂਕਿ ਦਿਨ ਰਾਤ ਇੱਕ ਜਿਹੜਾ ਇੱਥੇ ਲੋਕਾਂ ਵੱਲੋਂ ਕੀਤਾ ਜਾ ਰਿਹਾ।
ਹਿਮਾਚਲ ਦੇ ਵਿੱਚ ਹੋ ਰਹੀ ਬਰਸਾਤ ਦੇ ਕਾਰਨ ਸਤਲੁਜ ਦੇ ਕੰਢੇ ਬੈਠੇ ਲੋਕਾਂ ਦੇ ਔਰ ਬੰਨਾਂ ਦੇ ਹਾਲਾਤ ਬੜੇ ਮਾੜੇ ਹੋਏ ਨੇ ਔਰ ਜਿੰਨਾ ਵੀ ਇੱਥੇ ਸਾਰਾ ਕੰਮ ਹੈ ਉਹ ਲੋਕਲ ਸੰਗਤ ਵੱਲੋਂ ਕੀਤਾ ਜਾ ਰਿਹਾ। ਪੂਰੇ ਪੰਜਾਬ ਦੇ ਲੋਕ ਇੱਥੇ ਮਿੱਟੀ ਲੈ ਕੇ ਪਹੁੰਚ ਰਹੇ ਨੇ। ਅਸੀਂ ਜਿਹੜਾ ਇਲਾਕਾ ਹੈ ਹਬੀਬਕੇ ਦਾ ਇਲਾਕਾ ਹੈ, ਫਿਰੋਜ਼ਪੁਰ ਸ਼ਹਿਰ ਤੋਂ ਬਿਲਕੁਲ ਚਾਰ ਪੰਜ ਕਿਲੋਮੀਟਰ ਦੀ ਦੂਰੀ ਤੇ ਹੈ ਇਹ ਇਲਾਕਾ ਔਰ ਪ੍ਰਸ਼ਾਸਨ ਦੀ ਨਿਗਾਹ ਤੋਂ ਬਿਲਕੁਲ ਦੂਰ ਇਹ ਇਲਾਕਾ। ਇੱਥੇ ਜਿੰਨੇ ਵੀ ਲੋਕ ਬੈਠੇ ਨੇ ਜਾਂ ਸੰਗਤ ਆਈ ਹੈ ਉਹ ਸਾਰੀ ਲੋਕਲ ਸੰਗਤ ਹੈ। ਉਹਨਾਂ ਵੱਲੋਂ ਜਿੰਨਾ ਕਾਰਜ ਕੀਤਾ ਜਾ ਰਿਹਾ, ਇੱਥੇ ਇੱਕ ਨੋਚ ਹੈ ਜਿਹੜੀ ਉਹ ਟੁੱਟੀ ਹੈ, ਬਿਲਕੁਲ ਬੰਨ੍ਹ ਟੁੱਟਣ ਦੇ ਕਿਨਾਰੇ ਤੇ ਹੈ।
ਔਰ ਲੋਕਾਂ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ ਔਰ ਪ੍ਰਸ਼ਾਸਨ ਵੱਲੋਂ ਕੋਈ ਵੀ ਪ੍ਰਬੰਧ ਨਹੀਂ ਕੀਤਾ ਗਿਆ। ਇੱਥੇ ਤੁਸੀਂ ਵੇਖੋਗੇ ਲੋਕਾਂ ਨੇ ਟੂਰਿਸਟ ਸਪੋਟ ਬਣਾਇਆ ਹੋਇਆ, ਕਈ ਲੋਕਾਂ ਨੇ ਜਿਹੜੇ ਆਪਣੇ ਬੱਚੇ ਲੈ ਕੇ ਵੀ ਆ ਰਹੇ ਨੇ, ਬੀਬੀਆਂ ਵੀ ਆ ਰਹੀਆਂ ਨੇ, ਪਰ ਉਹਨਾਂ ਨੂੰ ਇੱਥੇ ਰੋਕਣ ਵਾਲਾ ਕੋਈ ਨਹੀਂ। ਮੈਂ ਪ੍ਰਸ਼ਾਸਨ ਨੂੰ ਤੁਹਾਡੇ ਰਾਹੀਂ ਅਪੀਲ ਕਰਦਾ, ਤੁਸੀਂ ਹੋਰ ਨਹੀਂ ਕੁਝ ਕਰਨਾ ਤਾਂ ਉੱਥੇ ਕਿਰਪਾ ਕਰਕੇ ਰੋਕ ਲਾਓ। ਜਿਹੜੇ ਬੱਚੇ ਆ ਰਹੇ ਨੇ ਜਾਂ ਬੀਬੀਆਂ ਜਾਂ ਬਜ਼ੁਰਗ ਆ ਰਹੇ ਨੇ, ਉਹਨਾਂ ਨੂੰ ਰੋਕੋ, ਕਿਉਂਕਿ ਇੱਥੇ ਬ- ਇਹ ਜਿਹੜਾ ਬੰਨ੍ਹ ਹੈ ਕਦੀ ਵੀ ਰੱਬ ਨਾ ਕਰੇ ਟੁੱਟ ਸਕਦਾ ਹੈ। ਘੱਟੋ ਘੱਟ ਜਾਨੀ ਨੁਕਸਾਨ ਤਾਂ ਨਾ ਹੋਏਗਾ, ਜਿਹੜਾ ਦੂਜਾ ਨੁਕਸਾਨ ਉਹਦੀ ਭਰਪਾਈ ਤਾਂ ਕਿਤੇ ਨਾ ਕਿਤੇ ਹੋ ਜਾਏਗੀ।
ਹਾਂਜੀ, ਕੀ ਨਾਮ ਤੁਹਾਡਾ?
ਦਾਸ ਬਾਬਾ ਸਤਨਾਮ ਸਿੰਘ ਵੱਲੀਆਂ, ਪੰਜਾਬ ਪ੍ਰਧਾਨ ਧਾਰਮਿਕ ਵਿੰਗ ਇੰਟਰਨੈਸ਼ਨਲ ਪੰਥਕ ਦਲ।
ਅਹ ਬਾਬਾ ਜੀ, ਦੇਖ ਰਹੇ ਹੋ ਕਿ ਪਿਛਲੇ ਦੋ ਤੋਂ ਤਿੰਨ ਦਿਨਾਂ ਤੋਂ ਤੁਸੀਂ ਇੱਥੇ ਮੌਜੂਦ ਹੋ, ਮੌਜੂਦਾ ਹਾਲਾਤ ਕੀ ਆ ਪਾਣੀ ਨੂੰ ਲੈ ਕੇ? ਅਫਵਾਹਾਂ ਵੀ ਜਿਹੜੀਆਂ ਉਹ ਫੈਲ ਰਹੀਆਂ।
ਨਹੀਂ, ਤੁਸੀਂ ਹਰ ਰੋਜ਼ ਇੱਥੇ ਕਵਰਿੰਗ ਕਰਨ ਆਉਂਦੇ ਜੇ। ਜੋ ਪਹਿਲੋਂ ਹਾਲਾਤ ਸੀਗੇ ਨਾ, ਇੱਕ ਵਾਰੀ ਕਾਬੂ ਪੈ ਗਿਆ ਸੀਗਾ। ਜੋ ਰਾਤ ਦੀ ਖਬਰ ਸੀ, ਘੁੰਮਣ ਘੇਰੀ ਜਿਹੜੀ ਪਈ ਆ ਚਾਲੀ ਫੁੱਟ ਡੂੰਘੀ ਉਹਨੇ ਖਾਰ ਪਾਈ ਆ। ਰਾਤ ਦਾ ਫਿਰ ਇੱਕ ਵਾਰੀ ਸੰਗਤਾਂ ਦਾ ਇੰਨਾ ਹੜ੍ਹ ਆਇਆ ਕਿ ਕਿਉਂਕਿ ਤੜਕੇ ਦੀ ਖਬਰ ਜੇ ਸੁਣੀਏ ਨਾ ਤੇ ਇਹ ਅਫਵਾਹ ਨਹੀਂ ਸੀ, ਬਿਲਕੁਲ ਸੱਚੀ ਖਬਰ ਸੀ ਇਹ ਕਿ ਬਹੁਤ ਜ਼ਿਆਦਾ ਇੱਥੇ ਖਾਰ ਪੈ ਗਈ ਸੀ, ਜਿਹੜੀਆਂ ਕਰੇਟ ਸੀ ਉਹ ਰੁੜ ਚੁੱਕੇ ਸੀਗੇ। ਨੌਜਵਾਨਾਂ ਨੇ, ਮੁੰਡਿਆਂ ਨੇ ਜਦੋਂ ਵੀ ਇਹ ਖਬਰ ਸੁਣੀ ਆ, ਆਪ ਮੁਹਾਰੇ ਸੰਗਤਾਂ ਨੇ ਘਰਾਂ ਚੋਂ ਬਾਹਰ ਨਿਕਲ ਕੇ ਕਿਸੇ ਨੇ ਭਰੇ ਗੱਟੇ, ਕਿਸੇ ਨੇ ਖਾਲੀ, ਜੋ ਕਿਸੇ ਤਰ੍ਹਾਂ ਦੀ ਸੇਵਾ ਕਰ ਸਕਦਾ ਆ, ਹਰ ਤਰ੍ਹਾਂ ਸੇਵਾ ਕਰਕੇ ਤੇ ਇੱਥੇ ਇਹਨੂੰ ਫਿਰ ਅੱਜ ਨੋਜ ਤੇ ਜਿਹੜਾ ਕਾਬੂ ਪਾ ਲਿਆ ਆ ਤੇ ਕੰਟਰੋਲ ਕੀਤਾ ਇੱਥੇ। ਸੋ ਜਿੱਥੇ ਸੰਗਤਾਂ ਇਹ ਸੇਵਾ ਕਰ ਰਹੀਆਂ, ਕਰੇਟ ਭਰ ਕੇ ਲਾ ਰਹੀਆਂ ਆ, ਉੱਥੇ ਮੇਰੇ ਪਿਛਲੇ ਬੰਨੇ ਤੁਸੀਂ ਕੈਮਰਾ ਘੁਮਾਓਗੇ ਤੇ ਵੇਖੋਗੇ ਇੱਥੇ ਜਾਲ ਬੰਨਣ ਦੀ ਸੇਵਾ ਵੀ ਲੱਗੀ ਹੈ, ਜਿਹੜੇ ਕਰੇਟ ਬਣਦੇ ਆ। ਇੱਥੇ ਵੀ ਇੱਕ ਕਿਰਤੀ ਸਿੱਖ ਸੀਗਾ ਜੋ ਹੁਣ ਆਪਣੀ ਦਸਾਂ ਨੌਆਂ ਦੀ ਕਿਰਤ ਦੇ ਵਿੱਚੋਂ ਤਕਰੀਬਨ ਸਾਢੇ ਅੱਠ ਹਜ਼ਾਰ ਰੁਪਏ ਦੀਆਂ ਰੱਸੀਆਂ ਦਿਹਾੜੀਦਾਰ ਜਿਹੜਾ ਬੰਦਾ ਸੀ ਉਹ ਦੇ ਕੇ ਗਿਆ। ਮੇਰੇ ਕਹਿਣ ਦਾ ਭਾਵ ਕਿ ਜਿੰਨੀ ਕੁ ਸੇਵਾ ਕਰ ਸਕਦਾ ਹਰੇਕ ਨੇ ਆਣ ਕੇ ਇੱਥੇ ਆਪਣਾ ਯੋਗਦਾਨ ਪਾਇਆ। ਜਿੱਥੇ ਸਰਕਾਰਾਂ ਫੇਲ ਹੋ ਗਈਆਂ, ਜਿੱਥੇ ਸਰਕਾਰਾਂ ਕੁਝ ਨਹੀਂ ਕਰ ਸਕੀਆਂ, ਉੱਥੇ ਗੁਰੂ ਕੀਆਂ ਸੰਗਤਾਂ ਨੇ, ਉੱਥੇ ਸਮਾਜ ਸੇਵੀਆਂ ਨੇ ਆਣ ਕੇ ਇਸ ਬੰਨ੍ਹ ਨੂੰ ਜਿਹੜਾ ਇਹਨੂੰ ਬਚਾਉਣਾ ਕੀਤਾ ਤੇ ਫਿਰੋਜ਼ਪੁਰ ਨੂੰ ਤੇ ਫਿਰੋਜ਼ਪੁਰ ਦੇ ਸਾਰੇ ਇਲਾਕੇ ਨੂੰ ਬਚਾ ਲਿਆ।
ਕੁਝ ਲੋਕ ਕਹਿ ਰਹੇ ਆ ਕਿ ਰੱਸੀਆਂ ਦੀ ਬਜਾਏ ਅਗਰ ਇੱਥੇ ਤਾਰ ਦਿੱਤੀ ਜਾਵੇ ਤਾਂ ਤਾਰ ਦਾ ਜਾਲ ਬਣਾ ਕੇ ਉਹਦੇ ਵਿੱਚ ਗੱਟੇ ਪਾ ਕੇ ਸੁੱਟੇ ਜਾਣ ਤਾਂ ਨਾ ਤਾਂ ਗੱਟੇ ਖੁਰਨਗੇ ਤੇ ਨਾ ਉਹ ਜਿਹੜਾ ਬੰਡਲ ਸੁੱਟਿਆ ਜਾਵੇਗਾ ਉਹ ਟੁੱਟੇਗਾ।
ਬਾਕੀ ਸੱਚਾਈ ਤੇ ਇਹ ਆ ਵੀ ਪੱਕਾ ਕੰਮ ਤੇ ਤਾਂ ਹੀ ਆ ਜੇ ਤਾਰ ਤੇ ਪੱਥਰ ਆਰਮੀ ਨੂੰ ਜਿਹੜਾ ਉਹ ਆਰਮੀ ਮੋਰਚਾ ਸੰਭਾਲੇ, ਪੱਥਰ ਆਉਣ ਵੱਡੇ ਵੱਡੇ, ਜਾਂ ਪ੍ਰਸ਼ਾਸਨ ਆਪਦੇ ਤੌਰ ਤੇ ਕੋਈ ਵੀ ਡਿਊਟੀ ਕਿਸੇ ਪ੍ਰਸ਼ਾਸਨ ਹਰ ਤਰ੍ਹਾਂ ਕੰਮ ਕਰ ਸਕਦਾ ਆ, ਪੱਥਰਾਂ ਦਾ ਇੰਤਜ਼ਾਮ ਕਰੇ, ਤਾਰ ਦਾ ਇੰਤਜ਼ਾਮ ਕਰੇ, ਉਹ ਆਪਣੇ ਜਿਹੜੇ ਕਾਰੀਗਰ ਨੇ ਜਾਲ ਬੰਨ੍ਹਣ ਵਾਲੇ ਉਹਨਾਂ ਨੂੰ ਭੇਜ ਕੇ ਜਾਲ ਬੰਨੇ ਜਾਣ। ਪਰ ਆਇਆ ਵੀ ਜਿੰਨਾ ਚਿਰ ਪੱਥਰ ਡਿੱਕਣੇ ਆ, ਜਿੰਨਾ ਚਿਰ ਤਾਰ ਡਿੱਕਣੀ ਆ, ਨਾ ਨਾ ਪੱਥਰ ਆਉਣ, ਨਾ ਇੱਥੇ ਟੈਂਡਰ ਹੋਵੇ, ਨਾ ਸਰਕਾਰ ਆਵੇ, ਨਾ ਪ੍ਰਸ਼ਾਸਨ ਆਵੇ, ਤੇ ਬੰਨ ਟੁੱਟ ਜਾਣਾ ਸੀ। ਇਹ ਸੰਗਤਾਂ ਨੇ ਆਪਣੀ ਸੂਝ-ਬੂਝ ਦੇ ਨਾਲ ਇਹ ਬੰਨ ਨੂੰ ਬਚਾਉਣਾ ਕੀਤਾ ਹੈ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਇਹੋ ਅਪੀਲ ਕਰਦੇ ਆ ਕਿ ਜਿਸ ਤਰ੍ਹਾਂ ਵੀ ਮੈਸੇਜ ਮਿਲਦਾ ਨਾ, ਜਿੰਨੇ ਵੀ ਆਉਣਾ ਇੱਥੇ, ਭਾਵੇਂ ਇੱਕ ਗੱਟਾ ਦੋ ਗੱਟੇ ਸਿਰ ਤੇ ਲਿਆ ਕੇ ਹੱਥੀਂ ਸੇਵਾ ਕਰੋ। ਕੋਈ ਲੰਗਰ ਦੀ ਸੇਵਾ ਕਰ ਰਿਹਾ ਆ, ਕੋਈ ਪ੍ਰਸ਼ਾਦਿਆਂ ਦੀ, ਕੋਈ ਪਾਣੀ ਦੀ, ਕੋਈ ਚਾਹ ਦੀ, ਬਹੁਤ ਵਧੀਆ ਹੈ। ਮੈਂ ਨਾ ਵੀ ਇਸ ਮਾਹੌਲ ਨੂੰ ਮੇਲਾ ਨਾ ਬਣਾਈਏ, ਇੱਕ ਸੇਵਾ ਵਜੋਂ ਆਪਾਂ ਸੇਵਾ ਭਾਵਨਾ ਨਾਲ ਆਣ ਕੇ ਤੇ ਸੇਵਾ ਕਰੀਏ।
ਆਪਕਾ ਕੀ ਨਾਮ ਤੁਹਾਡਾ?
ਅ, ਕਮਲ ਕਮਲ ਸ਼ਰਮਾ, ਮਯੰਕ ਫਾਊਂਡੇਸ਼ਨ ਤੋਂ।
ਤਾਂ ਕੀ ਹਾਲਾਤ ਕੀ ਹੈ ਮੌਜੂਦਾ?
ਹਾਲਾਤ ਅ, ਜਿੰਨੇ ਆਪਾਂ ਨੂੰ ਸੌਖੇ ਲੱਗ ਰਹੇ ਹੈ ਨਹੀਂ ਹੈ ਐਕਚੁਅਲੀ, ਲੇਕਿਨ ਜ਼ਰੂਰਤ ਹੈ ਇਸ ਟਾਈਮ ਕਿ ਪੈਨਿਕ ਨਾ ਲਿਆ ਜਾਵੇ। ਸਾਰੇ ਰਲ ਮਿਲ ਕੇ ਐਫਰਟਸ ਕਰ ਰਹੇ ਆ ਤੇ ਮੈਂ ਅ, ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਜਿੱਥੇ ਅ, ਜਿਹੜਾ ਪਹਾੜੀ ਇਲਾਕੇ ਉੱਥੇ ਅ, ਮੀਂਹ ਰੁਕੇ, ਉਹੀ ਇੱਥੇ ਵੀ ਬਾਰਿਸ਼ਾਂ ਜਦੋਂ ਰੁਕਣਗੀਆਂ ਤੇ ਤਾਂ ਹੀ ਆਪਾਂ ਅ, ਲੱਗਦਾ ਕਿ ਹੜ੍ਹਾਂ ਤੋਂ ਬਚਾਅ ਹੋ ਸਕੇਗਾ ਬਾਕੀ ਏਰੀਆ ਦਾ ਵੀ।
ਸੰਗਤ ਦੀ ਗੱਲ ਕਰ ਲਈਏ, ਕੱਲੀ ਫਿਰੋਜ਼ਪੁਰ ਤੋਂ ਜਾਂ ਦੂਰ ਦਰਾਡੇ ਤੋਂ ਵੀ ਆਈ ਹੈ?
ਸੰਗਤ ਆਲ ਓਵਰ ਆ ਰਹੀ ਹੈ ਜੀ, ਮਾਲਵਾ ਤੋਂ, ਪੂਰੇ ਮਾਲਵਾ ਤੋਂ ਪਹੁੰਚ ਰਹੀ ਹੈ ਇੱਥੇ ਆ, ਗੁਰੂ ਹਰਸਹਾਏ ਤੋਂ, ਫ- ਫਰੀਦਕੋਟ ਤੋਂ, ਆਪਣੇ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਤੋਂ ਕਾਫੀ ਜ- ਸੇਵਾ ਪਹੁੰਚ ਰਹੀ ਹੈ ਇੱਥੇ।
ਇੱਕ ਸੋਸ਼ਲ ਮੀਡੀਆ ਤੇ ਕਾਫੀ ਦਹਿਸ਼ਤ ਦੀ ਜਿਹੜੀ ਫੈਲਾਈ ਜਾ ਰਹੀ ਹੈ, ਉਹਨਾਂ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਨਹੀਂ, ਬੰਨ ਬੜੇ ਜ਼ਿਆਦਾ ਐਫਰਟਸ ਕਰ ਰਹੇ ਆ ਜੀ ਬੰਨ ਨੂੰ ਅ, ਰੋਕਣ ਲਈ ਕਿ ਕੋਈ ਐਵੇਂ ਦੀ ਅ, ਘਟਨਾ ਨਾ ਵਾਪਰੇ, ਲੇਕਿਨ ਪਾਣੀ ਦਾ ਪੱਧਰ ਅੱਗੇ ਨਾਲੋਂ ਤਾਂ ਵਧਿਆ, ਲੇਕਿਨ ਇਹ ਪੈਨਿਕ ਲਿਆਉਣ ਦੀ ਜ਼ਰੂਰਤ ਨਹੀਂ ਹੈ। ਕੰਟਰੋਲ ਵਿੱਚ ਹੈ ਸਿਚੁਏਸ਼ਨ। ਸਾਰੇ ਲੋਕ ਅ, ਮੈਨੂੰ ਲੱਗਦਾ ਹੈ ਵੀ ਛੱਤੀ ਘੰਟੇ ਅਗਰ ਹੋਰ ਰੁਕ ਜਾਏ ਤਾਂ ਕੋਈ ਐਵੇਂ ਦੀ ਗੱਲ ਨਹੀਂ ਹੈ ਕਿ ਆਪਾਂ ਅ, ਆਪਾਂ ਪ੍ਰਭਾਵਿਤ ਹੋਵਾਂਗੇ ਇਸ ਇਲਾਕੇ 'ਚ।